ਜੇ ਤੂੰ ਆਖੇਂਗਾ ਵੀ ਤੜਕੋ ਤੜਕੀ ਰੇਡਾਂ ਮਾਰ ਕੇ ਸਾਢੇ ਤਿੰਨ ਵਜੇ ਚੱਕ ਕੇ ਅਸੀਂ ਪਰਚੇ ਕਰ ਦਿਆਂਗੇ, ਖਣੀ ਐਂ ਡਰ ਜਾਣਗੇ, ਇਹ ਆਪਦਾ ਭੁਲੇਖਾ ਦੂਰ ਕਰ ਲਈ। ਲੋਕ ਵੱਡੇ ਵੱਡੇ ਭੁਲੇਖੇ ਕੱਢ ਦਿੰਦੇ ਆ। ਆਈ ਤੇ ਆਏ ਪਏ ਆ, ਤੂੰ ਗੋਲੀ ਮਾਰਦੀ, ਤੂੰ ਪਰਚਾ ਕਰਦੀ, ਤੂੰ ਜੇਲ੍ਹਾਂ 'ਚ ਸਿੱਟਦੀ, ਜਿੱਥੇ ਮਰਜ਼ੀ ਕਰ ਲਈ, ਪਰ ਇਹ ਲੋਕ ਝੁਕਣ ਵਾਲੇ ਨਹੀਂਗੇ। ਮੋਦੀ ਨੇ ਬਹੁਤ ਵਾਹ ਲਾਈ ਸੀ ਦਿੱਲੀ ਦੇ ਜਦੋਂ ਬੈਰੀਕੇਡ ਪੱਟ ਕੇ ਗਏ ਸੈਂਟਰ ਸਰਕਾਰ ਨਾਲ, ਇਹ ਲੋਕ ਤਾਂ ਉਹਨੂੰ ਹਰਾਏ, ਇਹ ਲੋਕਾਂ ਨੇ ਤਾਂ ਸੁਪਰੀਮ ਕੋਰਟ ਦਾ ਮੂੰਹ ਮੋੜਤਾ, ਲੋਕ ਤਾਕਤ ਨੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਮੋੜਤੇ, ਤੇ ਤੂੰ ਕਿਹੜੀ ਬਾਗ ਦੀ ਮੂਲੀ ਆ ਓਏ, ਤੂੰ ਕੀ ਕਰ ਦੇਂਗਾ? ਬਾਹਰ ਆ ਕੇ ਪੋਸਟ ਪਾਉਂਦਾ ਭੌਲਾ ਬਣਦਾ, ਇਹ ਕਿਸਾਨਾਂ ਮਜ਼ਦੂਰਾਂ ਦਾ ਆਪਸ ਵਿੱਚ ਟਕਰਾਅ ਕਰਾਉਂਦਾ ਸੜਕਾਂ ਦੇ ਉੱਤੇ ਵੀ ਇਹ ਤਾਂ ਸੜਕਾਂ ਜਾਮ ਕਰਦੇ ਆ, ਇਹ ਮਾਹੌਲ ਕਰਾ। ਯਾਰ ਅਸਲੀ ਕਹਿ ਦਈਏ ਇਹੀ ਮੁੱਖ ਮੰਤਰੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਲੋਕਾਂ ਦੇ ਵਿੱਚ ਫਿੱਕ ਪਾਉਂਦਾ।
ਕਿਸਾਨ ਜਾਣਗੇ ਦਿੱਲੀ ਚੰਡੀਗੜ੍ਹ ਵੱਲ ਨੂੰ, ਜਿਵੇਂ ਹੁਣ ਰੇਡਾਂ ਪੈ ਗਈਆਂ, ਆਗੂ ਕਈ ਚੱਕ ਵੀ ਲਿਆ, ਕਿ ਹੁਣ ਕਿਸਾਨ ਜਾਣਗੇ ਉਸੇ ਤਰ੍ਹਾਂ?
ਬਿਲਕੁਲ ਬਈ ਯਾਰ, ਇਹ ਕਿਹੜੀ ਬਾਗ ਦੀ ਮੂਲੀ ਐ? ਭਾਵੇਂ ਇਹ ਪਰਚੇ ਦਰਜ ਕਰਦੇ, ਭਾਵੇਂ ਗੋਲੀ ਮਾਰਦੇ ਯਾਰ, ਜਾਵਾਂਗੇ, ਮੋਰਚਾ ਵੀ ਲਾਵਾਂਗੇ, ਜਿਵੇਂ ਆਗੂਆਂ ਦੀ ਕਾਲ ਆਊਗੀ ਉਵੇਂ ਫੁੱਲ ਚੜਾਵਾਂਗੇ, ਜਿਹੜੇ ਮਰਜ਼ੀ ਮੈਦਾਨ ਦੇ ਵਿੱਚ ਆ ਜਾ। ਭਾਵੇਂ ਲੋਕਾਂ ਦੀ ਆਵਾਜ਼ ਨੂੰ ਦਬਾ ਲੇਗਾ ਭਗਵੰਤ ਮਾਨ ਸਿਆਂ ਤੂੰ, ਐ ਲੋਕਾਂ ਦੀ ਆਵਾਜ਼ ਦਬ ਜੂਗੀ? ਪਿਛਲੇ ਦਿਨਾਂ ਦੇ ਵਿੱਚ ਕੀ ਹਾਲਾਤ ਹੋਏ ਆ, ਥੁੱਕ ਕੇ ਚੱਟਿਆ ਤੂੰ ਵਾਰ-ਵਾਰ, ਤੇ ਐ ਰੇਡਾਂ ਮਾਰ ਕੇ ਚੱਕ ਕੇ ਤੂੰ ਜੇਲ੍ਹਾਂ ਦੇ ਵਿੱਚ ਸਾਨੂੰ ਸੁੱਟ ਦੇਂਗਾ? ਕੋਈ ਗੱਲ ਨਹੀਂ, ਜਾਵਾਂਗੇ, ਜਾਣੋਂ ਨਹੀਂ ਹਟਦੇ। ਖੁੱਲੇ ਸਮੇਂ ਤੇ ਮੁੜ ਕੇ ਅੱਠ ਨੌ ਮੰਗਾਂ ਤੇ ਜਦੋਂ ਗੱਲ ਹੋਈ ਹੈ ਤੇ ਉਦੋਂ ਬਾਅਦ ਮੀਟਿੰਗ ਛੱਡ ਕੇ ਭੱਜ ਗਿਆ। ਇਹ ਤੇਰੇ ਡੂਢ ਸਾਲ ਰਹਿ ਗਏ, ਤੇਰਾ ਕਿਸੇ ਨੇ ਨਾਂ ਨਹੀਂ ਲੈਣਾ ਭਗਵੰਤ ਮਾਨ ਸਿਆਂ। ਬੱਸ ਦਾ ਡਰਾਈਵਰ ਹੋਵੇ ਨਾ ਬਾਈ, ਜੇ ਉਹ ਮੈਂਟਲੀ ਸੰਤੁਲਨ ਖੋ ਬੈਠੇ, ਸਮਝ ਲਓ ਬੱਸ ਦੀਆਂ ਸਵਾਰੀਆਂ ਗਈਆਂ, ਖਤਮ ਹੈ। ਤੇ ਪੰਜਾਬ ਦੇ ਵਿੱਚ ਜਿਹੜਾ ਇਹ ਪੰਜਾਬ ਦਾ ਡਰਾਈਵਰ ਹੈ, ਇਹਦਾ ਦਿਮਾਗੀ ਸੰਤੁਲਨ ਖੋ ਚੁੱਕਿਆ ਇਹ।
Lok Awaz Tv ਨਾਲ ਜੁੜਿਓ ਤੁਸੀਂ, ਮੈਂ ਮੁਮਤਾਜ। ਕੱਲ ਪੰਜ ਮਾਰਚ ਨੂੰ ਐਸਕੇਐਮ ਦਾ ਜਿਹੜਾ ਚੰਡੀਗੜ੍ਹ ਜਾਣ ਦਾ ਸੱਦਾ, ਉਸ ਤੋਂ ਪਹਿਲਾਂ ਪੰਜਾਬ ਪੁਲਿਸ ਨੇ ਆਗੂਆਂ ਦੇ ਘਰਾਂ ਵਿੱਚ ਰੇਡਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਕਈ ਵੀਡੀਓ ਸਾਹਮਣੇ ਆ ਰਹੀਆਂ ਨੇ, ਉਹਨਾਂ ਵਿੱਚੋਂ ਕੁਝ ਆਗੂ ਨੇ ਜਿਹੜੇ ਬਚ ਕੇ ਪਾਸੇ ਹੋ ਗਏ ਨੇ, ਉਹਨਾਂ ਵਿੱਚੋਂ ਇੱਕ ਨੇ ਬੀਕੇਯੂ ਉਗਰਾਹਾਂ ਦੇ ਬਿੱਟੂ ਮੱਲਣ। ਗੱਲਬਾਤ ਕਰਦੇ ਆ ਕਿ ਪੁਲਿਸ ਆਈ ਹੈ ਤੇ ਨਾਲ ਹੀ ਜਿਹੜਾ ਕੱਲ ਮੁੱਖ ਮੰਤਰੀ ਨੇ ਬਿਆਨ ਦਿੱਤਾ ਉਸ ਬਾਰੇ ਵੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਬਾਈ ਕੀ ਵਾਪਰਿਆ ਸਵੇਰੇ, ਕਿੱਥੋਂ ਆਏ ਹੋ?
ਸਭ ਤੋਂ ਪਹਿਲਾਂ ਮੁਮਤਾਜ, ਰਾਤ ਸਾਨੂੰ ਪਤਾ ਲੱਗ ਗਿਆ ਸੀਗਾ ਜਿਸ ਮਾਹੌਲ ਦੇ ਵਿੱਚ ਮੁੱਖ ਮੰਤਰੀ ਮੀਟਿੰਗ ਛੱਡ ਕੇ ਭੱਜਿਆ, ਸ਼ਾਇਦ ਇਤਿਹਾਸ ਦੇ ਵਿੱਚ ਬਹੁਤ ਸਰਕਾਰਾਂ ਆਈਆਂ ਤੇ ਬਹੁਤ ਗਈਆਂ ਸੱਤਰ ਪਝੱਤਰ ਸਾਲ ਦੇ ਵਿੱਚ, ਤੇ ਆਗੂਆਂ ਨੇ ਮੀਟਿੰਗਾਂ ਕੀਤੀਆਂ ਵੀ ਐ ਮੁੱਖ ਮੰਤਰੀ ਦੀ ਭੁਖਲਾਹਟ ਤੇ ਉਹਦੇ ਵਿੱਚੋਂ ਮੀਟਿੰਗ ਛੱਡ ਕੇ ਭੱਜਣਾ ਤੇ ਚੈਲੰਜ ਕਰਕੇ ਜਾਣਾ, ਤੇ ਇਹ ਪੰਜਾਬ ਲਈ, ਕਿਰਤੀ ਲੋਕਾਂ ਲਈ ਇਹ ਕੋਈ ਸ਼ੁਭ ਸੁਨੇਹਾ ਨਹੀਂਗਾ। ਤੇ ਉਹਦੇ ਵਿੱਚ ਸਾਨੂੰ ਪਤਾ ਸੀ ਵੀ ਸਾਡੇ ਘਰਾਂ ਦੇ ਵਿੱਚ ਰੇਡਾਂ ਵੱਜਣਗੀਆਂ, ਤੇ ਉਹਦੇ ਵਿੱਚ ਅਸੀਂ ਪੂਰੀ ਚੌਕਸੀ ਦੇ ਨਾਲ ਅਸੀਂ ਆਪਦਾ ਤਿਆਰ ਸੀਗੇ ਵੀ ਕਿਸੇ ਵੀ ਸਮੇਂ ਪੁਲਿਸ ਆ ਸਕਦੀ ਹੈ।
ਜੀ।
ਤੇ ਇੱਕ ਵਜੇ ਮੈਨੂੰ ਫੋਨ ਆਉਂਦਾ ਸਾਡੇ ਲੁਧਿਆਣਾ ਜ਼ਿਲ੍ਹੇ ਤੋਂ ਸਾਡੇ ਆਗੂਆਂ ਦਾ ਵੀ ਇੱਥੇ ਰੇਡਾਂ ਪੈ ਚੁੱਕੀਆਂ ਨੇ।
ਠੀਕ ਹੈ।
ਤੇ ਮੈਂ ਆਪਦੇ ਆਗੂਆਂ ਨੂੰ ਸੂਚਿਤ ਕੀਤਾ, ਗਾਂਹ ਜ਼ਿਲ੍ਹੇ ਦੇ ਵਿੱਚ ਫੋਨ ਕੀਤੇ, ਤੇ ਉਸ ਤੋਂ ਬਾਅਦ ਮੈਂ ਡੇਢ ਪੌਣੇ ਕੁ ਦੋ ਉੱਠਿਆ, ਮੈਨੂੰ ਪਤਾ ਸੀ ਵੀ ਤਿੰਨ ਸਾਢੇ ਤਿੰਨ ਦੇ ਵਿੱਚ ਵਿੱਚ ਰੇਡ ਕਰ ਸਕਦੇ ਆ। ਤੇ ਢਾਈ ਤਿੰਨ ਢਾਈ ਕੁ ਵਜੇ ਮੈਂ ਉਹਦਾ ਰੈਡੀ ਹੋ ਕੇ ਪੌਣੇ ਤਿੰਨ ਤੇ ਸਵਾ ਤਿੰਨ ਵਜੇ ਪੁਲਿਸ ਨੇ ਮੇਰੇ ਘਰੇ ਰੇਡ ਮਾਰੀ ਹੈ। ਦੋ ਗੱਡੀਆਂ ਸੀ ਭਰੀਆਂ।
ਠੀਕ ਹੈ।
ਜਦੋਂ ਕੈਮਰਿਆਂ ਥਾਣੀ ਦੇਖਿਆ, ਗੇਟ ਭੰਨਣ ਲੱਗ ਗਏ, ਖੜਕਾਉਣ ਲੱਗ ਗਏ, ਮੈਂ ਆਪਦਾ ਨਿਕਲ ਗਿਆ। ਉਦੋਂ ਬਾਅਦ ਮੈਨੂੰ ਘਰਦਿਆਂ ਨੇ ਦੱਸਿਆ ਵੀ ਬਾਅਦ ਦੇ ਵਿੱਚ ਮੇਰੇ ਡੈਡੀ ਨੇ ਜਾ ਕੇ ਗੇਟ ਖੋਲ੍ਹਿਆ ਗਾ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਤੁਸੀਂ ਗੇਟ ਨਹੀਂ ਖੋਲ੍ਹ ਰਹੇ, ਇੰਨਾ ਟਾਈਮ ਹੋ ਗਿਆ ਅਸੀਂ ਗੇਟ ਖੜਕਾਈ ਜਾਂਦੇ ਹਾਂ, ਕੀ ਵੀ ਮੇਰਾ ਪਰਿਵਾਰ ਤੁਹਾਡੀ ਉਡੀਕ 'ਚ ਬੈਠਾ ਵੀ ਤੁਸੀਂ ਆਓਗੇ ਅਸੀਂ ਗੇਟ ਖੋਲ੍ਹਣਾ, ਕੀ ਅਸੀਂ ਗੁਨਾਹ ਕਰਤਾ? ਅਸੀਂ ਕੋਈ ਗੈਂਗਸਟਰ ਹੈ ਜਾਂ ਕੋਈ ਅਸੀਂ ਨਸ਼ਾ ਤਸਕਰ ਹੈ ਜਾਂ ਕੋਈ ਅਸੀਂ ਕੋਈ ਬਹੁਤ ਵੱਡਾ ਗੁਨਾਹ ਕਰਤਾ? ਕੀ ਸਾਡੇ ਖਿਲਾਫ ਕੋਈ ਕੰਪਲੇਂਟ ਹੈ ਜਾਂ ਸਾਡੇ ਖਿਲਾਫ ਕੋਈ ਵਾਰੰਟ ਹੈ ਵੀ ਤੁਸੀਂ ਰੇਡ ਮਾਰੋਗੇ ਤੇ ਸਾਡਾ ਪਰਿਵਾਰ ਵਿਹੜੇ 'ਚ ਖੜਾ ਵੀ ਤੁਸੀਂ ਪੁਲਿਸ ਆਊਗੀ ਤੇ ਅਸੀਂ ਬਾਹਰ ਖੋਲਾਂਗੇ? ਇਸ ਤਰ੍ਹਾਂ ਦੀ ਰੇਡਾਂ ਕਰਨੀਆਂ, ਅਸੀਂ ਲੋਕਾਂ ਦੀ ਆਵਾਜ਼ ਚੱਕਦੇ ਹਾਂ, ਤੁਸੀਂ ਐ ਭਾਵੇਂ ਲੋਕਾਂ ਦੀ ਆਵਾਜ਼ ਨੂੰ ਦਬਾ ਲੇਗਾ ਭਗਵੰਤ ਮਾਨ ਸਿਆਂ ਤੂੰ, ਐ ਲੋਕਾਂ ਦੀ ਆਵਾਜ਼ ਦਬ ਜੂਗੀ? ਪਿਛਲੇ ਦਿਨਾਂ ਦੇ ਵਿੱਚ ਕੀ ਹਾਲਾਤ ਹੋਏ ਆ, ਥੁੱਕ ਕੇ ਚੱਟਿਆ ਤੂੰ ਵਾਰ-ਵਾਰ, ਤੇ ਐ ਰੇਡਾਂ ਮਾਰ ਕੇ ਚੱਕ ਕੇ ਤੂੰ ਜੇਲ੍ਹਾਂ ਦੇ ਵਿੱਚ ਸਾਨੂੰ ਸੁੱਟ ਦੇਂਗਾ? ਕੋਈ ਗੱਲ ਨਹੀਂ, ਜਾਵਾਂਗੇ, ਜਾਣੋਂ ਨਹੀਂ ਹਟਦੇ। ਆਈ ਤੇ ਆਏ ਪਏ ਆ, ਤੂੰ ਗੋਲੀ ਮਾਰਦੀ, ਤੂੰ ਪਰਚਾ ਕਰਦੀ, ਤੂੰ ਜੇਲ੍ਹਾਂ 'ਚ ਸੁੱਟਦੀ, ਜਿੱਥੇ ਮਰਜ਼ੀ ਕਰ ਲਈ, ਪਰ ਇਹ ਲੋਕ ਝੁਕਣ ਵਾਲੇ ਨਹੀਂਗੇ। ਜੇ ਤੂੰ ਆਖੇਂਗਾ ਵੀ ਤੜਕੋ ਤੜਕੀ ਰੇਡਾਂ ਮਾਰ ਕੇ ਸਾਢੇ ਤਿੰਨ ਵਜੇ ਚੱਕ ਕੇ ਅਸੀਂ ਪਰਚੇ ਕਰ ਦਿਆਂਗੇ, ਖਣੀ ਐਂ ਡਰ ਜਾਣਗੇ, ਇਹ ਆਪਦਾ ਭੁਲੇਖਾ ਦੂਰ ਕਰ ਲਈ।
ਇਹ ਕੀ ਲੱਗਦਾ ਵੀ
ਲੋਕ ਵੱਡੇ ਵੱਡੇ ਭੁਲੇਖੇ ਕੱਢ ਦਿੰਦੇ ਆ।
ਹੂੰ ਅੱਛਾ, ਇਹ ਸਾਰਾ ਕੁਝ ਲੱਗਦਾ ਕਿ ਕੱਲ ਦੇ ਇਕੱਠ ਕਰਕੇ ਸਾਰੇ ਜਿਹੜੇ ਆਗੂਆਂ, ਕਿਉਂਕਿ ਹੋਰ ਵੀ ਆਗੂਆਂ ਘਰੇ ਰੇਡਾਂ ਪਈਆਂ ਲਗਾਤਾਰ, ਗ੍ਰਿਫਤਾਰ ਵੀ ਕੀਤੇ ਗਏ ਉਹਨਾਂ ਵਿੱਚੋਂ।
ਬਿਲਕੁਲ ਗ੍ਰਿਫਤਾਰ ਕੀਤੇ ਆ, ਜਿਹੜੇ ਆਗੂ ਕੋਈ ਬਚਾਅ ਕਰ ਗਿਆ ਆਪਦਾ ਨਿਕਲ ਗਏ, ਉਹ ਸਾਈਡਾਂ ਤੇ ਹੈ। ਜਿਵੇਂ ਹੁਣ ਮੇਰੇ ਘਰੇ ਰੇਡ ਪਈ ਆ, ਮੈਂ ਤਿੰਨ ਵਜੇ ਆਪਦਾ ਸਾਈਡ ਤੇ ਹੋ ਗਿਆ ਤੇ ਉਹ ਕਈ ਆਗੂ ਅਰੈਸਟ ਕਰ ਲਏ ਆ, ਘਰਾਂ ਚੋਂ ਲੈ ਗਏ ਆ ਕਈਆਂ ਨੂੰ। ਐ ਭਾਵੇਂ ਇਹ ਚੰਡੀਗੜ੍ਹ ਮੋਰਚੇ ਨੂੰ ਭਾਵੇਂ ਤੂੰ ਕਹਿ ਦੇਂਗਾ ਵੀ ਮੋਰਚਾ ਮੈਂ ਲੱਗਣ ਨਹੀਂ ਦਿੰਦਾ, ਐ ਮੋਰਚਾ ਪਿੱਛੇ ਹਟ ਜਾਊਗਾ? ਐ ਮੋਰਚੇ ਕਿਤੇ ਹਟੇ ਆ? ਐ ਮੋਦੀ ਨੇ ਬਹੁਤ ਵਾਹ ਲਾਈ ਸੀ ਦਿੱਲੀ ਦੇ ਜਦੋਂ ਬੈਰੀਕੇਡ ਪੱਟ ਕੇ ਗਏ ਸੈਂਟਰ ਸਰਕਾਰ ਨਾਲ, ਇਹ ਲੋਕ ਤਾਂ ਉਹਨੂੰ ਹਰਾਏ, ਇਹ ਲੋਕਾਂ ਨੇ ਤਾਂ ਸੁਪਰੀਮ ਕੋਰਟ ਦਾ ਮੂੰਹ ਮੋੜਤਾ, ਲੋਕ ਤਾਕਤ ਨੇ ਤਾਂ ਸਿਕੰਦਰ ਬਾਦਸ਼ਾਹ ਵਰਗੇ ਮੋੜ ਤੇ, ਤੇ ਤੂੰ ਕਿਹੜੀ ਬਾਗ ਦੀ ਮੂਲੀ ਆ ਓਏ? ਤੂੰ ਕੀ ਕਰ ਦੇਂਗਾ? ਲੋਕਾਂ ਤੋਂ ਵੱਡਾ ਤੂੰ। ਅੱਜ ਅੱਜ ਯਾਰ ਇਹਦਾ ਚਿੱਠਾ ਸਾਹਮਣੇ ਆ ਗਿਆ। ਪੰਜਾਬ ਦੇ ਲੋਕੋ, ਆਈ ਇਹ ਇੱਕ ਪਾਸਾ ਕਰਨ ਵਾਲੀ ਗੱਲ ਆ ਗਈ ਹੈ। ਹੁਣ ਜਿਵੇਂ ਕਾਰਪੋਰੇਟਾਂ ਦਾ ਇਹ ਸਾਥ ਦੇ ਰਹੇ ਹੈ, ਜਿਵੇਂ ਇਹ ਵੱਡੇ ਹਮਲੇ ਕਰ ਰਹੇ ਹੈ, ਇਹ ਤਾਂ ਬੀਜੇਪੀ ਤੋਂ ਵੀ ਅੱਗੇ ਟੱਪ ਗਿਆ। ਹੁਣ ਭਗਵੰਤ ਮਾਨ ਦਾ ਚਿਹਰਾ ਨੰਗਾ ਹੋ ਗਿਆ। ਕੀ ਆਮ ਘਰਾਂ ਦਾ ਮੁੰਡਾ, ਭਗਤ ਸਿੰਘ ਦੇ ਰਾਹਾਂ ਤੇ ਚੱਲਣ ਵਾਲਾ, ਜਿਹੜਾ ਅੱਜ ਕਿਸਾਨਾਂ ਦੇ ਘਰੇ ਰੇਡ ਮਾਰ ਰਿਹਾ, ਕੀ ਗੁਨਾਹ ਕਰਤਾ ਬਈ? ਕੀ ਉਹਨਾਂ ਨੇ ਕੀਤਾ? ਢਾਈ ਢਾਈ ਵਜੇ, ਤਿੰਨ ਤਿੰਨ ਵਜੇ ਤੂੰ ਪੁਲਿਸ ਭੇਜ ਰਿਹਾ, ਕੀ ਕਿਸੇ ਤੋਂ ਕੋਈ ਨਸ਼ਾ ਤਸਕਰ ਨੇ? ਕੋਈ ਲੋਕਾਂ ਦੀ ਆਵਾਜ਼ ਚੱਕਦੇ ਆ? ਕੀ ਕਿਸਾਨਾਂ ਨੇ ਇਹ ਕਿਹਾ ਸੀਗਾ ਵੀ ਕਿਸਾਨਾਂ ਮਜ਼ਦੂਰਾਂ ਦੇ ਇਹਦੀ ਖਾਤਰ ਲਿਆਂਦਾ ਕਿਰਤੀ ਲੋਕਾਂ ਨੇ ਤੈਨੂੰ, ਵੀ ਬਾਅਦ ਦੇ ਵਿੱਚ ਤੂੰ ਉਹਨਾਂ ਤੇ ਡੰਡਾ ਚਾੜਨਾ? ਤੂੰ ਆ ਬਦਲਾਅ ਆ ਬਦਲਾਅ ਆਇਆ ਪੰਜਾਬ ਦੇ ਵਿੱਚ ਯਾਰ।
ਅੱਛਾ, ਜਿਹੜੀ ਜਿਹੜੀ ਕੱਲ ਮੀਟਿੰਗ ਹੋਈ ਉਹਦੇ ਵਿੱਚ ਕਹਿੰਦੇ ਆ ਕਿ ਕੁਝ ਮੰਗਾਂ ਪਹਿਲਾਂ ਮੰਨ ਲਈਆਂ ਸੀਗੀਆਂ, ਉਸ ਤੋਂ ਬਾਅਦ ਇੱਕਦਮ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹੋਇਆ, ਮੀਟਿੰਗ ਛੱਡ ਕੇ ਤੁਰ ਗਿਆ। ਇਹ ਕੀ ਲੱਗਦਾ ਵੀ ਕੋਈ ਮੰਗਾਂ ਉਹਦੇ ਵਿੱਚ ਨਜਾਇਜ਼ ਸੀਗੀਆਂ ਕੋਈ ਜਿਹੜੀਆਂ ਬਾਅਦ ਦੇ ਵਿੱਚ ਐ ਹੋ ਗਿਆ?
ਨਹੀਂ ਨਹੀਂ ਨਹੀਂ, ਬਿਲਕੁਲ ਮੰਗਾਂ ਜਾਇਜ਼ ਸੀ। ਵਧੀਆ ਗੱਲਬਾਤ, ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋ ਰਹੀ ਸੀਗੀ, ਪੂਰੇ ਮਾਹੌਲ ਦੇ ਵਿੱਚ, ਠੀਕ ਹੈ।
ਉਦੋਂ ਬਾਅਦ ਜਦੋਂ ਰਾਜੇਵਾਲ ਸਾਹਿਬ ਨੇ ਗੱਲ ਕੀ ਛੇੜੀ, ਕੋਈ ਸ਼ੈਲਰਾਂ ਦਾ ਕੋਈ ਘਪਲਾ ਘਪਲਾ ਸੀਗਾ, ਉਹਦੇ ਵਿੱਚ ਜਦੋਂ ਉਹਨਾਂ ਨੇ ਗੱਲ ਕੀਤੀ ਵੀ ਆਹ ਮਸਲਾ ਵੀ ਹੈ, ਉਹ ਬੰਦਾ ਦੇ ਕੇਜਰੀਵਾਲ ਦੇ ਨਜ਼ਦੀਕੀ ਹੈ, ਤੇ ਉਸ ਮਸਲੇ ਤੇ ਆਉਂ ਗਾਉਂ ਕਰ ਗਿਆ। ਮੈਨੂੰ ਲੱਗਿਆ ਵੀ ਵੀ ਸਾਨੂੰ ਲੱਗਿਆ ਇਹ ਆਈਡੀਆ ਹੈ ਵੀ ਉਸ ਮਸਲੇ ਤੋਂ ਆਗੂ ਦੱਸਦੇ ਆ ਵੀ ਥੋੜਾ ਜਿਹਾ ਪਲਟੀ ਮਾਰ ਕੇ ਤੇ ਛੱਡ ਕੇ ਮੀਟਿੰਗ ਭੱਜ ਗਿਆ। ਆਹ ਤਾਂ ਤੁਸੀਂ ਐਂ ਦੱਸੋ ਵੀ ਪੰਜ ਤਰੀਕ ਨੂੰ ਧਰਨਾ ਲਾਉਂਗੇ ਜਾਂ ਨਹੀਂ ਲਾਉਂਦੇ? ਤੇ ਮੈਂ ਮੀਟਿੰਗ ਤੁਹਾਨੂੰ ਤਾਂ ਉਹਦਾ ਉਹਦਾ ਰਵੱਈਆ ਤੇ ਇਹ ਲੱਗਿਆ ਵੀ ਮੈਂ ਮੀਟਿੰਗ ਤੁਹਾਨੂੰ ਡਰਦੇ ਨੇ ਨਹੀਂ ਦਿੱਤੀ ਗੀ, ਮੈਂ ਤੁਹਾਨੂੰ ਮੀਟਿੰਗ ਊਂ ਦਿੱਤੀ ਹੈਗੀ। ਵੀ ਇਹਦਾ ਮਤਲਬ ਜਦੋਂ ਕੋਈ ਕੋਈ ਵੀ ਸਰਕਾਰ ਆ, ਜਦੋਂ ਆਪਾਂ ਧਰਨਾ ਮੁਜ਼ਾਹਰਾ ਕਰਦੇ ਆ, ਸਰਕਾਰ ਮੀਟਿੰਗ ਫੇਰ ਹੀ ਦਿੰਦੀ ਹੈ, ਨਹੀਂ ਊਂ ਊਂ ਕਦੋਂ ਸਰਕਾਰ ਮੀਟਿੰਗ ਦਿੰਦੀ ਹੈ? ਤੇ ਉਸ ਰਵੱਈਏ ਤੋਂ ਉੱਠ ਕੇ ਭੱਜ ਗਿਆ। ਤੇ ਇਮਾਨਦਾਰੀ ਦੇ ਚਿੱਠੇ ਤਾਂ ਇਹਨਾਂ ਨੂੰ ਇੱਥੋਂ ਤੱਕ ਹੀ ਸਾਹਮਣੇ ਆਈ ਜਾਂਦੇ ਆ। ਊਂ ਨਸ਼ਾ ਤਸਕਰਾਂ ਦੇ ਅਸੀਂ ਘੱਟ ਆ ਰਹੇ ਆ, ਸਭ ਲੋਕ ਵਿਖਾਵਾ ਯਾਰ, ਅਫਸਰਾਂ ਨੂੰ ਖੁੱਡੇ ਲਾਈਨ ਲਾਉਣਾ, ਛੋਟੇ ਅਫਸਰਾਂ ਨੂੰ, ਇਹ ਸਭ ਲੋਕ ਵਿਖਾਵਾ। ਤੂੰ ਐ ਲੋਕਾਂ ਦਾ ਮੂੰਹ ਮੋੜ ਦੇਂਗਾ? ਤੂੰ ਲੋਕਾਂ ਤੋਂ ਵੱਡਾ ਹੈ ਅੱਜ। ਇਹ ਤੇਰੇ ਡੂਢ ਸਾਲ ਰਹਿ ਗਏ, ਤੇਰਾ ਕਿਸੇ ਨੇ ਨਾਂ ਨਹੀਂ ਲੈਣਾ ਭਗਵੰਤ ਮਾਨ ਸਿਆਂ। ਡੇਢ ਸਾਲ 'ਚ ਚੰਗਾ ਬੀਜੇਗਾ ਤਾਂ ਲੋਕ ਯਾਦ ਰੱਖ ਲੈਣਗੇ, ਤੇ ਜੇ ਤੂੰ ਜਿਹੜੇ ਕਾਰਨ ਕਾਰਨਾਮਿਆਂ ਤੇ ਉਤਰਿਆ ਹੋਇਆ, ਸੋਨੂੰ ਲੋਕ ਮਾਂਜ ਕੇ ਰੱਖ ਦੇਣਗੇ। ਅੱਜ ਉਹੀ ਭਗਵੰਤ ਮਾਨ ਹੈ ਜਿਹੜਾ ਤੂੰ ਬੋਰਡ ਲੈ ਲੈ ਕਿਸਾਨਾਂ ਮਜ਼ਦੂਰਾਂ ਦੇ ਪਾਰਲੀਮੈਂਟ ਦੇ ਵਿੱਚ ਇੱਥੇ ਨਾਰੇ ਲਾਉਂਦਾ ਹੁੰਦਾ ਸੀ ਵੀ ਕਿਸਾਨ ਮਜ਼ਦੂਰ ਏਕਤਾ। ਅੱਜ ਉਹਨਾਂ ਕਿਸਾਨ ਮਜ਼ਦੂਰ ਏਕਤਾ ਦੇ ਤੂੰ ਗਲ ਦੇ ਵਿੱਚ ਡੰਡਾ ਦੇ ਰਿਹਾ, ਉਹ ਕਿਸਾਨ ਮਜ਼ਦੂਰ ਏਕਤਾ ਦੇ ਘਰਾਂ ਦੇ ਵਿੱਚ ਤੂੰ ਉਹ ਆਗੂਆਂ ਦੇ ਘਰਾਂ ਦੇ ਵਿੱਚ ਰੇਡਾਂ ਮਰਾ ਰਿਹਾ ਜਿਹੜੇ ਪੰਜਾਹ ਪੰਜਾਹ ਸਾਲ ਹੋ ਗਏ, ਉਨੀ ਤਾਂ ਤੇਰੀ ਉਮਰ ਨਹੀਂ, ਜਿਹੜੇ ਪੰਜਾਹ ਪੰਜਾਹ ਸਾਲ ਹੋ ਗਏ ਘੋਲਾਂ ਦੀ ਅਗਵਾਈ ਕਰਦੇ ਆਉਂਦੇ ਆ।
ਅੱਛਾ, ਇੰਨੇ ਸੀਨੀਅਰ ਲੀਡਰ ਉਹਨਾਂ ਦੇ ਮੂਹਰੇ ਐਂ ਬੋਲਣਾ ਕਿ ਜਾਓ ਜਾਓ ਕਰ ਲਓ ਜੋ ਕੋ ਕਰਨਾ, ਮੈਂ ਕੋਈ ਮੰਗ ਨਹੀਂ ਮੰਨਣੀ, ਐਂ ਬੋਲਣਾ, ਇਹਨੂੰ ਕਿਵੇਂ ਦੇਖਦੇ ਹੋ?
ਸੰਯੁਕਤ ਕਿਸਾਨ ਮੋਰਚਾ ਜਿਹੜਾ ਪੂਰੇ ਭਾਰਤ ਦੇ ਵਿੱਚ ਹੈ ਤੇ ਜਿਹੜਾ ਪੂਰੇ ਪੰਜਾਬ ਦੇ ਲੋਕਾਂ ਦੀ ਅਗਵਾਈ ਕਰਦਾ, ਤੇ ਉਹਦੇ ਵਿੱਚ ਬਹੁਤ ਵਧੀਆ ਆਗੂ ਹੈ ਜਿਹੜੇ ਨੌਲੇਜ ਰੱਖਦੇ ਆ, ਜਿਹੜੇ ਪੰਜਾਹ ਪੰਜਾਹ ਸਾਲ ਤੋਂ ਜਿਨ੍ਹਾਂ ਨੇ ਕਿਸਾਨਾਂ ਮਜ਼ਦੂਰਾਂ ਵਾਸਤੇ ਆਪਦੀ ਸੇਵਾ ਲਾਈ ਹੋਈ ਹੈ, ਉਹਨਾਂ ਨੂੰ ਐਂ ਡਰ ਕਰਨਾ। ਮੈਨੂੰ ਲੱਗਦਾ ਯਾਰ ਐ ਤਾਂ ਮੋਦੀ ਨੇ ਨਹੀਂ ਸਾਨੂੰ ਮੀਟਿੰਗ 'ਚ ਸਾਡੇ ਆਗੂਆਂ ਨੂੰ ਬੋਲਿਆ। ਜਿਹੜੇ ਹਿਸਾਬ ਨਾਲ ਇਹ ਹੈ, ਕੀ ਇਹ ਲੋਕਾਂ ਪੱਖੀ ਹੈ? ਕੀ ਹੁਣ ਭਗਵੰਤ ਮਾਨ ਦਾ ਚਿਹਰਾ ਪੰਜਾਬ ਦੇ ਲੋਕੋ ਇਹਨੂੰ ਪਛਾਣ ਲਓ। ਇਹ ਆਮ ਘਰਾਂ ਦੇ ਜਿਹੜੇ ਉੱਠੇ ਸੀ, ਆਮ ਘਰਾਂ ਦੇ ਵਿੱਚੋਂ ਉੱਠੇ ਸੀ, ਇਹ ਸਭ ਤੋਂ ਵੱਡੇ ਲਟੇਰੇ ਆ, ਇਹ ਸਭ ਤੋਂ ਵੱਡੇ ਲੋਟੂ ਹੈ। ਇਹ ਲੋਕਾਂ ਦਾ ਚਿਹਰਾ ਪਛਾਣਨ ਵਾਲਾ। ਅੱਜ ਇਹ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਕੀ ਕਰ ਰਿਹਾ, ਕਿਵੇਂ ਉਹਨਾਂ ਤੇ ਪਰਚੇ ਦਰਜ ਕਰ ਰਿਹਾ, ਕਿਵੇਂ ਉਹਨਾਂ ਦੇ ਘਰਾਂ 'ਚ ਰੇਡਾਂ ਮਾਰ ਰਿਹਾ, ਕਿਵੇਂ ਉਹਨਾਂ ਨੂੰ ਅਰੈਸਟ ਕਰ ਰਿਹਾ, ਕਿਵੇਂ ਮੈਂ ਮੋਰਚਾ ਲੱਗਣ ਨਹੀਂ ਦਿੰਦਾ, ਕਿਵੇਂ ਮੀਟਿੰਗਾਂ 'ਚੋਂ ਛੱਡ ਛੱਡ ਮੀਟਿੰਗਾਂ ਭੱਜਦਾ, ਕਿਵੇਂ ਮੀਟਿੰਗਾਂ 'ਚ ਚੈਲੰਜ ਕਰਦਾ। ਇਹ ਪੰਜਾਬ ਦਾ ਮੁੱਖ ਮੰਤਰੀ ਹੈ। ਜਿਹੜਾ ਕੋਈ ਬੱਸ ਦਾ ਡਰਾਈਵਰ ਹੋਵੇ ਨਾ ਬਾਈ, ਜੇ ਉਹ ਮੈਂਟਲੀ ਸੰਤੁਲਨ ਖੋ ਬੈਠੇ, ਸਮਝ ਲਓ ਬੱਸ ਦੀਆਂ ਸਵਾਰੀਆਂ ਗਈਆਂ, ਖਤਮ ਹੈ। ਤੇ ਪੰਜਾਬ ਦੇ ਵਿੱਚ ਜਿਹੜਾ ਇਹ ਪੰਜਾਬ ਦਾ ਡਰਾਈਵਰ ਹੈ, ਇਹਦਾ ਦਿਮਾਗੀ ਸੰਤੁਲਨ ਖੋ ਚੁੱਕਿਆ ਇਹ, ਠੀਕ ਹੈ, ਇਹਦਾ ਸੰਤੁਲਨ ਵਿਗੜ ਗਿਆ। ਸਾਡੇ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੈ, ਇਹਨਾਂ ਨੇ ਬੇੜਾ ਗਰਕ ਕਰਤਾ। ਮੈਂ ਇਹਦਾ ਦੋ ਸਾਲ ਜਿਹੜੇ ਰਹਿ ਗਏ, ਜੇ ਆਹ ਹਾਲਾਤ ਰਹੇ, ਲੋਕ ਨਾ ਉੱਠੇ, ਪੂਰੇ ਪੰਜਾਬ ਦੇ ਵਿੱਚ ਇਹ ਬੇੜਾ ਗਰਕ ਕਰ ਦੇਣਗੇ, ਕਿਉਂਕਿ ਇਹ ਡਰਾਈਵਰ ਦਾ ਸੰਤੁਲਨ ਖੋ ਚੁੱਕਿਆ। ਇਹਦੇ 'ਚ ਨਾ ਸਹਿਣ ਹੈ, ਨਾ ਸ਼ਕਤੀ ਹੈ, ਨਾ ਸਹਿਣਸ਼ੀਲਤਾ ਹੈ। ਇਸ ਬੰਦੇ ਦਾ ਦਿਮਾਗੀ ਸੰਤੁਲਨ ਖੋ ਚੁੱਕਿਆ। ਜਿਹੜੇ ਹਿਸਾਬ ਦੇ ਹਾਲਾਤਾਂ ਦੇ ਨਾਲ ਪੱਤਰਕਾਰਾਂ ਨੂੰ ਦਬਾਉਣ ਤੇ ਹੋਇਆ, ਜਿਹੜੇ ਹਿਸਾਬ ਦੇ ਨਾਲ ਕਿਸਾਨਾਂ ਨੂੰ ਦਬਾਉਣ ਤੇ ਹੋਇਆ, ਮਜ਼ਦੂਰਾਂ ਨੂੰ, ਤੂੰ ਲੋਕਾਂ ਤੋਂ ਕੱਲਾ ਵੱਡਾ ਆ ਗਿਆ, ਇੰਨਾ ਅੰਨ੍ਹਾ ਹੋ ਗਿਆ ਤੂੰ ਕੁਰਸੀ ਦੇ ਵਿੱਚ ਯਾਰ।
ਇਹ ਮੁੱਖ ਮੰਤਰੀ ਦੀ ਕੁਰਸੀ 'ਚ ਤੂੰ ਇੰਨਾ ਅੰਨਾ ਹੋ ਗਿਆ। ਓਏ ਐਂ ਵੀ ਵੇਖ ਲਾ ਵੀ ਉਦੋਂ ਬਾਅਦ ਤੇਰਾ ਪੰਜ ਸਾਲ ਦਾ ਸਮਾਂ ਹੈ, ਸਦਾ ਲਈ ਨਹੀਂ ਤੂੰ ਆ ਗਿਆ। ਤੂੰ ਏ ਬੀ ਸੀ ਚੈਨਲ ਤੇ ਤੂੰ ਪਾਸ ਨਹੀਂ ਦਿੰਦਾ, ਉਹਨੂੰ ਸਦਨ ਦੇ ਵਿੱਚ ਕਵਰੇਜ ਨਹੀਂ ਕਰਨ ਦਿੰਦਾ। ਜਿਹੜੇ ਚੰਗੇ ਪੱਤਰਕਾਰ ਬੋਲਦੇ ਆ ਜਗਤਾਰ ਵਰਗੇ, ਉਹ ਐਂ ਭਾਵੇਂ ਤੇਰੀ ਕਵਰੇਜ ਜਿਹੜਾ ਤੇਰਾ ਚਿਹਰਾ ਹੈ ਲੋਕਾਂ ਦੇ ਵੀ ਨੰਗਾ ਨਾ ਹੋਊਗਾ ਜੇ ਇੱਕ ਚੈਨਲ ਨੂੰ ਤੂੰ ਨਾ ਵੜਨ ਦੇਂਗਾ ਫਿਰ ਬਾਜੋਗੇ।
ਅੱਛਾ ਹੁਣ
ਤੇ ਐ ਪਿਛਲੇ ਦਿਨ ਹੀ ਮਨਿੰਦਰ ਦਾ ਹਾਲ ਹੈ, ਅੱਜ ਜਿਹੜੇ ਕਿਸਾਨ ਚੰਡੀਗੜ੍ਹ ਨੂੰ ਜਾ ਰਹੇ ਅੱਜ ਉਹਨਾਂ ਦੇ ਹਾਲਾਤ ਹੈ। ਇਹ ਬੰਦਾ ਲੋਕਾਂ ਤੋਂ ਵੱਡਾ ਸਮਝਣ ਲੱਗ ਗਿਆ।
ਅੱਛਾ, ਕੀ ਹੁਣ ਕਿਸਾਨ ਜਾਣਗੇ ਦਿੱਲੀ ਚੰਡੀਗੜ੍ਹ ਵੱਲ ਨੂੰ? ਜਿਵੇਂ ਹੁਣ ਰੇਡਾਂ ਪੈ ਗਈਆਂ, ਆਗੂ ਕਈ ਚੱਕ ਵੀ ਲਏ ਆ, ਕੀ ਹੁਣ ਕਿਸਾਨ ਜਾਣਗੇ ਉਸੇ ਤਰ੍ਹਾਂ?
ਬਿਲਕੁਲ ਬਈ ਯਾਰ, ਇਹ ਕਿਹੜੀ ਬਾਗ ਦੀ ਮੂਲੀ ਹੈ? ਲੋਕ ਹਮੇਸ਼ਾ ਸਿਰਜਣਹਾਰ ਹੁੰਦੇ ਆ, ਲੋਕ ਵੱਡੇ ਹੁੰਦੇ ਆ, ਲੋਕਾਂ ਨੇ ਵੱਡੇ ਵੱਡਿਆਂ ਦੇ ਮੂੰਹ ਮੋੜੇ ਆ, ਲੋਕ ਤਾਕਤ ਵੱਡੀ ਹੁੰਦੀ ਹੈ। ਇਹਦੇ ਕਹਿਣ ਨਾਲ ਜਾਂ ਰੇਡਾਂ ਮਾਰਨ ਨਾਲ ਭਾਵੇਂ ਇਹ ਪਰਚੇ ਦਰਜ ਕਰਦੇ, ਭਾਵੇਂ ਗੋਲੀ ਮਾਰਦੇ ਯਾਰ, ਠੀਕ ਆ, ਜਾਵਾਂਗੇ, ਮੋਰਚਾ ਵੀ ਲਾਵਾਂਗੇ, ਜਿਵੇਂ ਆਗੂਆਂ ਦੀ ਕਾਲ ਆਊਗੀ ਉਵੇਂ ਫੁੱਲ ਚੜਾਵਾਂਗੇ, ਜਿਹੜੇ ਮਰਜ਼ੀ ਮੈਦਾਨ ਦੇ ਵਿੱਚ ਆ ਜਾ। ਹੁਣ ਉਹ ਸਮਾਂ ਆ ਗਿਆ ਇੱਕ ਪਾਸਾ ਕਰਨ ਵਾਲਾ। ਯਾਰ ਅਸੀਂ ਕਿਹੜੀਆਂ ਮੰਗਾਂ ਮੰਨ ਰਹੇ ਆ? ਅਸੀਂ ਆਖਿਆ ਵੀ ਜਿਹੜਾ ਝੋਨਾ ਹੈ ਉਹ ਇੱਕ ਜੂਨ ਨੂੰ ਲਾਇਆ ਜਾਵੇ, ਝੋਨਾ ਲੇਟ ਹੋ ਜਾਂਦਾ ਹੈ। ਜਿਹੜਾ ਝੋਨੇ ਦੀ ਲੁੱਟ ਹੋਈ ਆ ਪਿਛਲੇ ਦਿਨਾਂ ਦੇ ਵਿੱਚ, ਦਸ ਦਸ ਕਿਲੋ ਕਾਟਾਂ ਕੱਟੀਆਂ, ਤੇ ਉਹ ਸਰਕਾਰ ਸਾਨੂੰ ਦੱਸੇ ਕਿਸਾਨਾਂ ਨੂੰ ਵੀ ਕਿਹੜਾ ਝੋਨਾ ਲਾਈਏ ਅਸੀਂ। ਅਸੀਂ ਉਹ ਮੰਗਾਂ ਮਨਵਾਉਣ ਗਏ ਆ ਵੀ ਉਹ ਮੰਗਾਂ ਲੋਕਾਂ ਦੀ ਖਾਤਰ ਹੀ ਗਏ ਆ ਵੀ ਅਸੀਂ ਝੋਨਾ ਕਿਹੜਾ ਲਾਈਏ। ਤੁਸੀਂ ਪੀ ਆਰ ਇੱਕ ਸੌ ਛੱਬੀ ਕਿਹਾ ਸੀ, ਉਹ ਮੁੜ ਕੇ ਸਰਕਾਰ ਨੇ ਚੱਕਿਆ ਨਹੀਂ, ਕਿਸਾਨਾਂ ਨੂੰ ਵੱਡੀਆਂ ਵੱਡੀਆਂ ਕਾਟਾਂ ਲੱਗੀਆਂ। ਵੀ ਸਰਕਾਰ ਦੱਸੇ ਵੀ ਕਿਹੜਾ ਝੋਨਾ ਲਾਈਏ, ਉਹਦੀ ਤਰੀਕ ਇੱਕ ਜੂਨ ਕਲੀਅਰ ਕਰੇ। ਤੇ ਬਾਕੀ ਜਿਹੜਾ ਨਵੀਂ ਖੇਤੀ ਨੀਤੀ ਦਾ ਮਸਲਾ ਹੈ, ਬੀਜ ਭੰਡਾਰ ਭੰਡਾਰਾਂ ਦਾ ਮਸਲਾ ਹੈ, ਛੇ ਫਸਲਾਂ ਤੇ ਐਮ ਐਸ ਪੀ ਦਾ ਮਸਲਾ ਹੈ, ਤੇ ਜਿਹੜਾ ਖੇਤੀ ਨੀਤੀ ਖਰੜਾ ਬਿਲਕੁਲ ਸ਼ਾਇਦ ਉਹ ਰੱਦ ਕਰਤਾ ਇਹਨਾਂ ਨੇ। ਹੋਰ ਜਿਹੜੇ ਮਸਲੇ ਨੇ ਸੈਂਟਰ ਨਾਲ ਮਸਲੇ ਹੈ, ਉਹ ਮੋਰਚਾ ਤੇ ਜਿਹੜੇ ਪੰਜਾਬ ਨਾਲ ਪਏ ਹੈ, ਮੀਟਰਾਂ ਦਾ ਮਸਲਾ ਹੈ, ਜਿਹੜੇ ਸਮਾਰਟ ਮੀਟਰਾਂ ਦਾ ਵਿੱਚ ਗੱਲਾਂ ਰਹਿੰਦੀਆਂ ਉਹ ਪੰਜਾਬ ਸਰਕਾਰ ਨਾਲ ਰਹਿੰਦੀਆਂ। ਕਈ ਤਾਂ ਇਹਨਾਂ ਨੇ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਯਾਰ, ਜਿਹੜੀਆਂ ਮੀਟਿੰਗਾਂ ਹੋਈਆਂ ਯਾਰ, ਉਹ ਮੰਗਾਂ ਤੇ ਵੀ ਕੱਲ ਦੇ ਕੇ ਮੀਟਿੰਗ ਤੇ ਪਹਿਲਾਂ ਜਦੋਂ ਆ ਕੇ ਬੈਠਾ ਇਹਨੂੰ ਪੁੱਛਿਆ ਗਿਆ ਵੀ ਖੁੱਲਾ ਸਮਾਂ ਭਾਈ ਤੁਹਾਡੇ ਕੋਲੇ, ਇਹ ਆਦਾ ਖੁੱਲਾ ਸਮਾਂ ਹੈ। ਫਿਰ ਅਕਸਰ ਮੀਟਿੰਗ 'ਚ ਟਾਈਮ ਤਾਂ ਲੱਗੂਗੀ ਜਦੋਂ ਮੁੱਦੇ ਵੱਡੇ ਆ ਤੇ ਉਹ ਮੁੱਦਿਆਂ ਤੇ ਗੱਲਬਾਤ ਕਰਨੀ ਹੈ, ਸਮਾਂ ਤਾਂ ਲੱਗਦਾ ਹੀ ਹੈ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ, ਖੁੱਲਾ ਸਮਾਂ ਦੇ ਕੇ ਮੁੱਖ ਮੰਤਰੀ ਸਾਹਿਬ ਬੈਠੇ ਆ, ਖੁੱਲੇ ਸਮੇਂ ਤੇ ਮੁੜ ਕੇ ਅੱਠ ਨੌ ਮੰਗਾਂ ਤੇ ਜਦੋਂ ਗੱਲ ਹੋਈ ਹੈ ਤੇ ਉਦੋਂ ਬਾਅਦ ਮੀਟਿੰਗ ਛੱਡ ਕੇ ਭੱਜ ਗਿਆ।
ਹੂੰ ਅੱਛਾ, ਉਹ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਆਉਂਦਾ ਕਿ ਹਰ ਗੱਲ ਤੇ ਰੇਲਾਂ ਰੋਕ ਦੇਣੀਆਂ, ਚੱਕੇ ਜਾਮ ਕਰਦੇ ਨੇ, ਇਹ ਕੋਈ ਹੱਲ ਨਹੀਂ ਹੁੰਦਾ, ਵੀ ਲੋਕਾਂ ਬਾਰੇ ਸੋਚੋ, ਲੋਕ ਤੰਗ ਹੁੰਦੇ ਆ, ਸੜਕਾਂ ਰੋਕ ਦੇਣੀਆਂ, ਕਦੇ ਰੇਲਾਂ ਰੋਕ ਦੇਣੀਆਂ, ਇਹ ਕੋਈ ਚੰਗਾ ਨਹੀਂ ਕਹਿੰਦੇ।
ਉਹ ਭਰਾਵੋ, ਇਹ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਇਹ ਚੁਟਕਲਿਆਂ ਨਾਲ ਸਰਕਾਰ ਚਲਾ ਰਿਹਾ। ਉੱਥੋਂ ਮੀਟਿੰਗ ਛੱਡ ਕੇ ਭੱਜ ਕੇ ਗਲਤ ਵਤੀਰਾ ਕਰਕੇ ਆਗੂਆਂ ਨਾਲ ਤੇ ਬਾਹਰ ਆ ਕੇ ਪੋਸਟ ਪਾਉਂਦਾ, ਭੌਲਾ ਬਣਦਾ। ਇਹ ਕਿਸਾਨਾਂ ਮਜ਼ਦੂਰਾਂ ਦਾ ਆਪਸ ਵਿੱਚ ਟਕਰਾਅ ਕਰਾਉਂਦਾ ਸੜਕਾਂ ਦੇ ਉੱਤੇ ਵੀ ਇਹ ਤਾਂ ਸੜਕਾਂ ਜਾਮ ਕਰਦੇ ਆ, ਇਹ ਮਾਹੌਲ ਕਰਾ ਯਾਰ। ਅਸਲੀ ਕਹਿ ਦਈਏ ਇਹੀ ਮੁੱਖ ਮੰਤਰੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਲੋਕਾਂ ਦੇ ਵਿੱਚ ਫਿੱਕ ਪਾਉਂਦਾ। ਉਹ ਲੋਕ ਕੌਣ ਹੈ? ਉਹਨਾਂ ਨੂੰ ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਭਰਾਵੋ, ਜੇ ਇੱਥੇ ਕਿਸਾਨ ਜਿਉਂਦਾ ਨਾ ਰਿਹਾ, ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ, ਨਾ ਮਜ਼ਦੂਰ ਰਵੇ, ਨਾ ਦੁਕਾਨਦਾਰ ਰਵੇ, ਨਾ ਛੋਟਾ ਵਪਾਰੀ ਰਵੇ, ਨਾ ਛੋਟਾ ਸ਼ੈਲਰ ਵਾਲਾ ਰਵੇ, ਇੱਥੇ ਸਭ ਖਤਮ ਹੋ ਜਾਣਗੇ, ਨਾ ਆੜ੍ਹਤੀਆ ਰਵੇ। ਜੇ ਕਿਸਾਨ ਰਹੂਗਾ ਤਾਂ ਸਭ ਕੁਝ ਰਹੂਗਾ, ਜੇ ਮੰਡੀਆਂ ਰਹਿਣਗੀਆਂ ਤਾਂ ਸਭ ਕੁਝ ਰਹੂਗਾ। ਇਹ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਚੰਡੀਗੜ੍ਹ ਦੇ ਏਰੇ ਦੇਰੇ ਜਿਹੜੇ ਸੜਕਾਂ ਤੇ ਲੋਕ ਆ ਵੀ ਇਹ ਤਾਂ ਨਾਂਗਾ ਠੱਪ ਕਰਨ ਆਉਂਦੇ ਆ। ਮੈਂ ਇਹਨਾਂ ਨੂੰ ਬੇਨਤੀ ਕਰ ਰਿਹਾ ਵੀ ਇਹ ਸੜਕਾਂ ਜਾਮ ਕਰ ਰਹੇ ਆ, ਇਹ ਐਂ ਕਰ ਰਹੇ ਆ। ਉਹ ਭਰਾਵਾ, ਅਸੀਂ ਦਿੱਲੀ ਸੜਕਾਂ ਤੇ ਬੈਠ ਕੇ ਅੰਦੋਲਨ ਜਿੱਤ ਕੇ ਆਏ ਆ, ਉਹ ਸਾਡੀਆਂ ਮੰਗਾਂ ਰਹਿੰਦੀਆਂ। ਕੀ ਕਿਹਦਾ ਜੀ ਕਰਦਾ ਯਾਰ ਤੜਕੇ ਸੜਕਾਂ ਤੇ ਜਾਣ ਨੂੰ?
ਆਮ ਆਦਮੀ ਪਾਰਟੀ ਵੀ ਸੜਕਾਂ ਉੱਤੇ ਬਹਿੰਦੀ ਰਹੀ ਹੈ, ਧਰਨੇ ਵਿੱਚੋਂ ਨਿਕਲੇ ਖੁਦ ਵੀ।
ਇਹ ਇਹ ਲੋਕ ਵੀ ਸੜਕਾਂ ਤੋਂ ਬੈਠ ਕੇ ਆਏ ਆ, ਇਹ ਲੋਕ ਵੀ ਸੋਸ਼ਲ ਮੀਡੀਆ ਰਾਹੀਂ ਆਏ ਆ ਜਿਨ੍ਹਾਂ ਦਾ ਗਲਾ ਘੁੱਟਣ ਤੇ ਲੱਗੇ ਆ। ਤੇ ਕਿਹਦਾ ਜੀ ਕਰਦਾ ਯਾਰ ਜਾ ਕੇ ਮੈਂ ਸੜਕ ਤੇ ਸੋਵਾਂ? ਕਿਹਦਾ ਜੀ ਕਰਦਾ ਜਾ ਕੇ ਮੈਂ ਸੱਪਾਂ ਦੀਆਂ ਸਿਰੀਆਂ ਤੇ ਜਾ ਕੇ ਸੋਵਾਂ? ਕਿਹਦਾ ਜੀ ਕਰਦਾ ਤੜਕੇ ਢਾਈ ਵਜੇ ਮੈਂ ਯਾਰ ਆਪਦਾ ਘਰ ਛੱਡ ਕੇ ਰਾਹਾਂ ਤੇ ਰਾਤਾਂ ਕੱਟਾਂ ਵੀ ਮੇਰੇ ਘਰੇ ਰੇਡਾਂ ਵੱਜ ਰਹੀਆਂ? ਕਿਸੇ ਦਾ ਜੀ ਕਰਦਾ? ਹਰ ਇੱਕ ਦਾ ਜੀ ਕਰਦਾ। ਸਾਨੂੰ ਵੀ ਘਰਾਂ 'ਚ ਕੰਮ ਆ ਵੀ ਆਪਦਾ ਟੌਰ ਨਾ ਮੰਜੇ ਦੇ ਉੱਤੇ ਪਈਏ ਯਾਰ, ਗਦੈਲਾ ਲੈ ਕੇ, ਠੰਡ ਹੈ ਯਾਰ। ਕਿਹਦਾ ਜੀ ਕਰਦਾ ਸੜਕਾਂ ਜਾਮ ਕਰਨ ਨੂੰ? ਮਜਬੂਰੀ ਦੇ ਵਿੱਚ ਕਰ ਰਹੇ ਆ। ਦਸ ਦਸ ਕਿਲੋ ਸਾਡੇ ਝੋਨਿਆਂ ਤੇ ਕਾਟਾਂ ਲੱਗੀਆਂ, ਲੁੱਟ ਹੋਈ ਹੈ। ਅਸੀਂ ਕਹਿੰਦੇ ਅਸੀਂ ਝੋਨਾ ਇੱਕ ਜੂਨ ਨੂੰ ਲਾਉਂਦੇ, ਸਾਨੂੰ ਸ਼ਰਤਾਂ ਦਿਓ। ਅਸੀਂ ਇਹਦੇ ਛੇ ਫਸਲਾਂ ਤੇ ਐਮਐਸਪੀ ਦੇਵੇ। ਇੱਕ ਇਹਨੇ ਖੇਤੀ ਖਰੜਾ ਤਾਂ ਇਹਨੇ ਰੱਦ ਕਰਤਾ ਜਿਹੜਾ ਸੈਂਟਰ ਸਰਕਾਰ ਨੇ ਭੇਜਿਆ ਸੀ, ਤੇ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਮੰਨੀਆਂ ਹੋਈਆਂ ਮੰਗਾਂ ਉਹ ਕਿਉਂ ਨਹੀਂ ਇਹ ਲਾਗੂ ਕਰਦਾ? ਇਹ ਚੁਟਕਲਿਆਂ ਨਾਲ ਯਾਰ ਪੰਜਾਬ ਦੇ ਲੋਕਾਂ ਨੂੰ ਭਗਵੰਤ ਮਾਨ ਸਿਆਂ ਗੁੰਮਰਾਹ ਨਾ ਕਰ। ਤੇਰਾ ਚਿੱਠਾ ਸਾਹਮਣੇ ਆਊਗਾ, ਤੇਰਾ ਚਿਹਰਾ ਸਾਹਮਣੇ ਆਊਗਾ, ਤੇ ਤੁਹਾਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨ ਨਹੀਂ ਦੇਣਾ, ਤੁਹਾਨੂੰ ਗਲੀਆਂ ਵਿੱਚ ਦੀ ਲੋਕ ਭਜਾਉਣਗੇ। ਜਿਹੜੀਆਂ ਆਦਤਾਂ ਦੇ ਉੱਤੇ ਤੁਸੀਂ ਆਏ ਹੋਏ ਆ, ਇਹ ਗੱਲ ਕੰਨ 'ਚ ਪਾ ਲਏ। ਜਿਹੜਾ ਖਰੜਾ ਸੈਂਟਰ ਨੇ ਭੇਜਤਾ ਉਹ ਤਾਂ ਸਦਨ ਸੱਦ ਕੇ ਬਹੁਤ ਵਧੀਆ ਕੀਤਾ, ਤੁਸੀਂ ਰੱਦ ਕਰਤਾ। ਜਿਹੜੀਆਂ ਤੁਹਾਡੇ ਨਾਲ ਮੰਗਾਂ ਨੇ ਉਹ ਕਿਉਂ ਨਹੀਂ ਰੱਦ ਕਰਦੇ ਤੁਸੀਂ? ਪੰਜਾਬ ਸਰਕਾਰ ਨਾਲ ਦੋ ਹਜ਼ਾਰ ਤੇਈ ਦੇ ਵਿੱਚ ਮੰਨੀਆਂ ਹੋਈਆਂ ਮੰਗਾਂ ਉਹ ਕਿਉਂ ਨਹੀਂ ਲਾਗੂ ਕਰਦਾ? ਇਹ ਚੁਟਕਲਿਆਂ ਦੇ ਨਾਲ, ਗੱਲਾਂ ਦੇ ਨਾਲ ਕੜਾਹ ਨਹੀਂ ਬਣਦਾ, ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ, ਲੋਕਾਂ ਨੂੰ ਐ ਗੁੰਮਰਾਹ ਨਹੀਂ ਕਰ ਸਕਦੇ। ਤੇ ਤੇਰਾ ਚਿਹਰਾ ਨੰਗਾ ਹੋ ਗਿਆ, ਤੁਹਾਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ ਜਿਹੜੇ ਤੁਹਾਡੇ ਹਾਲਾਤ ਆ ਗਏ।
ਹਾਂ, ਹੁਣ ਜਿਹੜਾ ਕੱਲ ਨੂੰ ਇਕੱਠ ਹੈ ਜਿਹੜਾ ਹੋਣਾ ਚੰਡੀਗੜ੍ਹ ਜਾਣਾ ਕਿਸਾਨਾਂ ਨੇ, ਹੁਣ ਉਹਨਾਂ ਦੇ ਮਨ ਵਿੱਚ ਇਹ ਸਵਾਲ ਖੜਾ ਹੋ ਗਿਆ ਕਿ ਪਤਾ ਨਹੀਂ ਆਗੂ ਚੱਕ ਲਿਆ, ਇਕੱਠ ਹੋਣਾ ਕਿ ਨਹੀਂ। ਉਹਨਾਂ ਲੋਕਾਂ ਨੂੰ ਕੀ ਅਪੀਲ ਹੈ ਜਿਹੜੇ ਕੱਲ ਨੂੰ ਜਾਣਾ ਚਾਹੁੰਦੇ ਚੰਡੀਗੜ੍ਹ?
ਅਸੀਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਆਖਦੇ ਹਾਂ ਵੀ ਘਰਾਂ ਚੋਂ ਨਿਕਲੋ ਯਾਰ, ਵੀ ਐਂ ਆਗੂਆਂ ਦੇ ਘਰਾਂ 'ਚ ਰੇਡਾਂ ਮਾਰਨ ਲੱਗ ਗਏ। ਵੇਖੋ ਕਿਹੜੀ ਹੈਸੀਅਤ ਤੇ ਉੱਤੇ ਉਤਰੇ ਆਏ ਆ ਜਿਹੜੇ ਆਮ ਸੱਥਾਂ ਘਰਾਂ ਚੋਂ ਪਿੰਡਾਂ ਚੋਂ ਚੱਲੀ ਸੀ ਸਰਕਾਰ। ਤੇ ਜੇ ਭਰਾਵੋ ਆਪਦੀਆਂ ਜ਼ਮੀਨਾਂ ਬਚਾਉਣੀਆਂ, ਆਪਦੀਆਂ ਫਸਲਾਂ ਬਚਾਉਣੀਆਂ, ਜੇ ਪਾਣੀ ਬਚਾਉਣੇ ਹੈ, ਜੇ ਨਵੀਂ ਖੇਤੀ ਨੀਤੀ ਬਣਾਉਣੀ ਹੈ, ਜੇ ਰੇਹਾਂ ਸਪਰੇਆਂ ਸਸਤੀਆਂ ਲਿਆਉਣੀਆਂ, ਜੇ ਫਸਲਾਂ ਦੇ ਬੀਮੇ ਕਰਾਉਣੇ ਹੈ, ਜੇ ਆਪਦਾ ਕਿੱਤਾ ਬਚਾਉਣਾ, ਹੁਣ ਤਾਂ ਕੈਨੇਡਾ ਅਮਰੀਕਾ ਨੇ ਵੀ ਨਹੀਂ ਤੁਹਾਨੂੰ ਝੱਲਣਾ। ਬਾਈ ਘਰਾਂ ਚੋਂ ਉੱਠ ਕੇ ਆਓ ਆਪ ਮੁਹਾਰੇ ਤੇ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਜੀ। ਜੀ ਤਾਂ ਗੱਲਬਾਤ ਕੀਤੀ, ਤਮਾਮ ਆਗੂਆਂ ਦੇ ਘਰਾਂ ਵਿੱਚ ਰੇਡਾਂ ਵੱਜ ਰਹੀਆਂ ਨੇ।
ਧੰਨਵਾਦ ਜੀ।
ਉਹਨਾਂ ਦਾ ਕਹਿਣਾ ਕਿ ਲੋਕਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਚੰਡੀਗੜ੍ਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕਈ ਸਵਾਲ ਖੜੇ ਕੀਤੇ ਆ। ਉਮੀਦ ਕਰਦੇ ਹਾਂ ਲੋਕਾਂ ਨੂੰ ਇਹ ਗੱਲਾਂ ਸਮਝ ਆਈਆਂ ਹੋਣਗੀਆਂ। ਦੇਖਦੇ ਲੋਕ ਟੀਵੀ, ਧੰਨਵਾਦ।